ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਅਤੇ ਧਿਆਨ ਨਾਲ ਜ਼ਰੂਰ ਦੇਖਿਓ। ਇਹ ਰਾਮ ਟੈਕਸ ਦੇ ਵਿੱਚ ਆਣਗੇ, ਪ੍ਰਿੰਟਡ ਸ਼ਰਟ ਰਹੂਗੀ ਤੇ ਬਾਟਮ ਇਹਦੀ ਪਲੇਨ ਰਹੂਗੀ। ਇੱਕਦਮ ਨੰਬਰ 1 ਕੁਆਲਿਟੀ ਹੈ। ਰਾਮ ਟੈਕਸ ਦੇ ਵਿੱਚ ਪਿਓਰ ਰਾਮ ਟੈਕਸ ਦੇ ਸੂਟ ਰਹਿਣਗੇ। ਰੇਟ ਹੈਗਾ 925 ਰੁਪਏ। ਪਿਓਰ ਕਾਟਨ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ ਤੇ ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਹੋਊਗੀ। ਦੁਪੱਟਾ ਇਹਦਾ ਕੋਟਾ ਚੈੱਕ ਦੇ ਵਿੱਚ ਆਊਗਾ। ਨੈਕ ਦੇ ਉੱਪਰ ਐਮਬ੍ਰਾਇਡਰੀ ਰਹੂਗੀ, ਬਾਕੀ ਸਾਰਾ ਪ੍ਰਿੰਟਡ ਰਹੂਗਾ। ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਰਹੂਗੀ, ਪਿਓਰ ਕਾਟਨ ਦੀ ਚਿਕਨ ਦੇ ਵਿੱਚ ਬਾਟਮ ਆਊਗੀ ਤੇ ਦੁਪੱਟਾ ਇਹਦੇ ਨਾਲ ਔਰਗੈਂਜਾ ਦਾ ਰਹੂਗਾ। ਫੋਰ ਸਾਈਡ ਤੇ ਪੱਟੀ ਰਹੂਗੀ ਪ੍ਰਿੰਟਡ ਤੇ ਸਮੋਸਾ ਲੈਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ। 990 ਰੁਪਏ ਦਾ ਰੇਟ ਰਹੂਗਾ। ਡਿਜੀਟਲ ਪ੍ਰਿੰਟ ਦੇ ਵਿੱਚ ਲਾਨ ਕਾਟਨ ਦੇ ਵਿੱਚ ਸੂਟ ਰਹਿਣਗੇ। ਸ਼ਰਟ ਦੁਪੱਟਾ ਲਾਨ ਕਾਟਨ 'ਚ ਪ੍ਰਿੰਟਡ ਰਹੂ ਤੇ ਬਾਟਮ ਹੈ ਜਿਹੜੀ ਇਹਦੀ ਲਾਨ ਕਾਟਨ ਦੇ ਵਿੱਚ ਹੀ ਪਲੇਨ ਰਹੂਗੀ। ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਆ, ਤੁਸੀਂ ਧਿਆਨ ਨਾਲ ਦੇਖ ਲਿਓ। ਰੇਟ ਹੈਗਾ 1595 ਰੁਪਏ। ਬਹੁਤ ਹੀ ਪਿਆਰੀ ਜੀ ਐਲੀਗੈਂਟ ਲੁੱਕ ਦੇ ਵਿੱਚ ਇਹ ਵਾਲੇ ਸੂਟ ਨੇ। ਪਿਕ ਵੀ ਨਾਲ ਲੱਗੀ ਹੋਈ ਹੈ। ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਆ। ਮਸਲੀਨ ਦੇ ਵਿੱਚ ਆ ਗਏ, ਡਿਜੀਟਲ ਪ੍ਰਿੰਟ ਦੇ ਵਿੱਚ ਕਾਟਨ ਦੀ ਕਲੈਕਸ਼ਨ ਰਹੂਗੀ। ਸ਼ਰਟ ਬਾਟਮ ਕਾਟਨ ਦੀ ਰਹੂਗੀ ਤੇ ਦੁਪੱਟਾ ਇਹਦੇ ਨਾਲ ਮਸਲੀਨ ਕਾਟਨ ਦੇ ਵਿੱਚ ਆਏਗਾ। ਰੇਟ ਰਹੂਗਾ 1595 ਰੁਪਏ। 1595 ਦੇ ਵਿੱਚ ਪਿਓਰ ਮਸਲੀਨ ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗੀ। ਸ਼ਰਟ ਬਾਟਮ ਮਸਲੀਨ ਦੇ ਵਿੱਚ ਰਹੂ, ਦੁਪੱਟਾ ਇਹਦਾ ਮਸਲੀਨ ਕਾਟਨ ਦੇ ਵਿੱਚ ਆਏਗਾ। ਇਹ ਵਾਲੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਤੇ ਪ੍ਰਿੰਟ ਇਹਨਾਂ ਦੇ ਅਲੱਗ-ਅਲੱਗ ਹੈ ਸਾਰਿਆਂ ਦੇ, ਕਲਰ ਕੰਬੀਨੇਸ਼ਨ ਉਹ ਵੀ ਸਾਰੇ ਅਲੱਗ ਹੈ। ਜੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪਿਓਰ ਕਾਟਨ ਦੇ ਵਿੱਚ ਨੈਕ ਵਰਕ ਦੇ ਨਾਲ ਆ ਗਿਆ, 2.5 ਮੀਟਰ ਸ਼ਰਟ ਰਹੂਗੀ, ਬਾਟਮ ਕਾਟਨ ਦੀ ਆਊ 2.5 ਮੀਟਰ, ਦੁਪੱਟਾ ਵੀ ਮਲ ਕਾਟਨ ਦੇ ਵਿੱਚ ਪ੍ਰਿੰਟਡ ਰਹੂਗਾ। ਦੁਪੱਟਾ ਦਾ ਜਿਹੜਾ ਫੈਬਰਿਕ ਆ 2.25 ਮੀਟਰ ਰਹੂਗਾ। ਜਾਮ ਕਾਟਨ ਦੇ ਵਿੱਚ ਪ੍ਰਿੰਟਡ ਸੂਟ ਰਹੂਗਾ, ਆਰੀ ਤੇ ਸੀਕੁਐਂਸ ਦਾ ਵਰਕ ਮਿਲੂਗਾ। ਬਾਟਮ ਪਿਓਰ ਕਾਟਨ ਦੀ ਰਹੂਗੀ, ਦੁਪੱਟਾ ਵੀ ਪਿਓਰ ਕਾਟਨ ਦਾ ਰਹੇਗਾ। ਗੜਵਾਲ ਕਾਟਨ ਦੇ ਵਿੱਚ ਆ ਗਿਆ, ਪਟੋਲਾ ਪ੍ਰਿੰਟ ਦੇ ਨਾਲ 2.5 ਮੀਟਰ ਸ਼ਰਟ ਰਹੂਗੀ ਤੇ ਬਾਟਮ ਵੀ 2.5 ਮੀਟਰ ਰਹੂਗੀ, ਦੁਪੱਟਾ 2.25 ਮੀਟਰ ਰਹੂਗਾ। ਬਾਟਮ ਵੀ ਕਾਟਨ ਦੀ ਆਏਗੀ ਤੇ ਦੁਪੱਟਾ ਵੀ ਮਲ ਕਾਟਨ ਦਾ ਹੀ ਰਹੇਗਾ। ਆਲ ਓਵਰ ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ, ਕੁਆਲਿਟੀ ਔਸਮ ਹੈ, ਇਹ ਇੱਕ ਨੰਬਰ ਕੁਆਲਿਟੀ ਹੈ। ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੂਗਾ। 999 ਰੁਪਏ ਇਹਨਾਂ ਦਾ ਰੇਟ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਇਹਨਾਂ ਦੇ ਜਿਹੜੇ ਪ੍ਰਿੰਟ ਹੈ ਬਹੁਤ ਹੀ ਜ਼ਿਆਦਾ ਸੋਹਣੇ ਨੇ ਤੇ ਨਾਲ ਇਹਦੇ ਨੈਕ ਦੇ ਉੱਪਰ ਪੋਟਲੀ ਬਟਨ ਮਿਲਣਗੇ। ਪੂਰਾ ਆਲ ਓਵਰ ਫੈਬਰਿਕ ਮਿਲੂਗਾ ਤੇ ਦੁਪੱਟਾ ਇਹਦਾ ਕੰਟਰਾਸਟ ਦੇ ਵਿੱਚ ਜਾਏਗਾ। ਲੈਸ ਵਰਕ ਨਾਲ ਕੀਤਾ ਹੋਊ ਦੁਪੱਟੇ ਦੇ ਉੱਪਰ, ਚਾਰੋਂ ਸਾਈਡ ਤੇ ਲੈਸ ਵੀ ਮਿਲੂਗੀ।
ਸ਼ਰਟ ਪਿਓਰ ਕਾਟਨ ਦੇ ਵਿੱਚ ਡਿਜ਼ਾਈਨਰ ਰਹੂਗੀ, ਕਾਟਨ ਦਾ ਪੈਚ ਵਰਕ ਲਗਾ ਕੇ ਕੰਮ ਕੀਤਾ ਹੋਇਆ, ਬਾਟਮ ਪਲੇਨ ਆਊ, ਚੈੱਕ ਐਮਬ੍ਰਾਇਡਰੀ ਦੇ ਵਿੱਚ ਕੱਟ ਪੇਸਟ ਵਾਲਾ ਹੀ ਇਹਦਾ ਦੁਪੱਟਾ ਰਹੂਗਾ। ਬੜੀ ਪਿਆਰੀ ਲੁੱਕ ਦੇ ਵਿੱਚ, ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਇਹ ਚੈੱਕ ਦੇ ਵਿੱਚ ਆ ਗਿਆ, ਆਲ ਓਵਰ 5 ਮੀਟਰ ਫੈਬਰਿਕ ਮਿਲੂਗਾ ਸੂਟ ਦਾ, ਆਰੀ ਵਰਕ ਕੀਤਾ ਹੋਇਆ, ਸਲੀਵਸ ਵਰਕ ਰਹੂਗਾ, ਮਲਮਲ ਸੀਕੁਐਂਸ ਵਾਲਾ ਇਹਦਾ ਦੁਪੱਟਾ ਰਹੂਗਾ। ਫੋਰ ਸਾਈਡ ਤੇ ਕੱਟ ਵਰਕ ਵਾਲੇ ਡਿਜ਼ਾਈਨ ਮਿਲਣਗੇ। ਪਿਓਰ ਕਾਟਨ ਦੇ ਵਿੱਚ all over hand painted suit ਰਹੂਗਾ। ਇਹ ਲਾਈਟ ਪਰਪਲ ਸ਼ੇਡ ਆ, ਬੜੇ ਪਣੇ ਦੇ ਵਿੱਚ ਸੂਟ ਰਹੂਗਾ। ਸ਼ਰਟ ਪ੍ਰਿੰਟਡ ਰਹੂਗੀ ਪਿਓਰ ਕਾਟਨ ਦੇ ਵਿੱਚ, ਮੈਚਿੰਗ ਸੂਟ ਆਉਣਗੇ ਇਹ, ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ। 895 ਰੁਪਏ। ਪ੍ਰਿੰਟ ਤੇ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਜੇਕਰ ਤੁਹਾਨੂੰ ਸਾਡੀ ਕਲੈਕਸ਼ਨ ਵਧੀਆ ਲੱਗਦੀ ਹੈ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਪਿਓਰ ਕੈਮਰਿਕ ਕਾਟਨ ਦੇ ਵਿੱਚ 1599 ਰੁਪਏ ਦੇ ਵਿੱਚ ਇਹ ਕਲੋਜ਼ ਪਿਕ ਹੈ, ਫੁੱਲ ਫਰੰਟ ਦੇ ਉੱਪਰ ਗੋਟਾ ਵਰਕ ਦਾ ਕੰਮ ਆਊਗਾ। ਪਿਓਰ ਮਸਲੀਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਇਹ ਇੰਸਟਾਗ੍ਰਾਮ ਦੀ ਰੀਲਾਂ ਵਾਲੇ ਸੂਟ ਨੇ, ਲੇਸ ਵਰਕ ਦਾ ਸਾਰਾ ਕੰਮ ਆਊਗਾ ਇਹਦੇ ਉੱਪਰ, 799 ਰੁਪਏ ਰੇਟ ਰਹੂਗਾ। 5 ਮੀਟਰ ਪਿਓਰ ਕਾਟਨ ਦੇ ਵਿੱਚ all over hand painted suit ਰਹਿਣਗੇ, ਦੁਪੱਟਾ ਇਹਦੇ ਨਾਲ ਹੈਂਡ ਪੇਂਟਡ ਰਹੂਗਾ ਕੋਟਾ ਦੇ ਵਿੱਚ। ਇਹ ਫੁੱਲ ਫਰੰਟ ਦੇ ਉੱਪਰ ਆਏਗਾ ਹੈਂਡ ਪੇਂਟ ਤੇ ਦੁਪੱਟੇ ਦੇ ਉੱਪਰ ਵੀ ਪੇਂਟ ਆਏਗਾ। ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨਰ ਜਿਹਾ ਨੈਕ ਬਣਿਆ ਹੋਇਆ, ਬਾਟਮ ਤੇ ਵੀ ਇਹਦੇ ਹੈਗੀ ਹੈ ਡਿਜ਼ਾਈਨਿੰਗ ਕੀਤੀ ਹੋਈ, ਦੁਪੱਟਾ ਵੀ ਟੈਬੀ ਲਾਈਨਿੰਗ ਦੇ ਵਿੱਚ ਮਿਲੂਗਾ। ਇਹਦੇ ਵਿੱਚ ਵੀ ਬਹੁਤ ਹੀ ਆਸਮ ਕਲਰ ਨੇ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਸਰਦਾਰੀ ਜਿਹੇ ਰੰਗ ਨੇ। ਪਿਓਰ ਕੈਮਰਿਕ ਕਾਟਨ ਦੇ ਵਿੱਚ 880 ਰੁਪਏ ਦੇ ਵਿੱਚ ਹਾਈ ਬ੍ਰਾਂਡ ਹੈ ਇਹ, ਪ੍ਰਿੰਟਡ ਮੈਚਿੰਗ ਸੂਟ ਰਹਿਣਗੇ, ਸ਼ਰਟ ਪ੍ਰਿੰਟਡ ਰਹੂਗੀ, ਬਾਟਮ ਇਹਦੀ ਨੈਗੇਟਿਵ ਪ੍ਰਿੰਟ ਦੇ ਵਿੱਚ ਨਾਲ ਦੀ ਹੀ ਮੈਚ ਕਰਦੀ ਮਿਲੇਗੀ। 880 ਰੁਪਏ ਰੇਟ ਰਹੂਗਾ। ਪ੍ਰਿੰਟਡ ਸੂਟਾਂ ਦਾ ਕਦੇ ਵੀ ਜਿਹੜਾ ਹੈਗਾ ਟ੍ਰੈਂਡ ਨਹੀਂ ਜਾਂਦਾ, ਇਹਨਾਂ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਸਟਿਚ ਕਰਾ ਲਓ, ਹੁਣ ਇਸ ਗਰਮੀ 'ਚ ਪਾਇਆ ਤਾਂ ਅਗਲੀ ਗਰਮੀ ਦੇ ਵਿੱਚ ਵੀ ਉਹ ਤੁਹਾਡੇ ਕੰਮ ਆਉਣਗੇ। ਪ੍ਰਿੰਟਡ ਸੂਟਾਂ ਦੀ ਹਮੇਸ਼ਾ ਹੀ ਡਿਮਾਂਡ ਰਹਿੰਦੀ ਆ। ਜੇ ਤੁਹਾਨੂੰ ਵੀ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆ ਤਾਂ ਤੁਸੀਂ ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਸੈਂਡ ਕਰ ਦਿਓ। ਪਿਓਰ ਕਾਟਨ ਜੈਪੁਰੀ ਦੇ ਵਿੱਚ ਰਹਿਣਗੇ, ਹੈਂਡ ਬਲੌਕ ਦੀ ਸ਼ਰਟ ਰਹੂਗੀ, ਨੈਕ ਦੇ ਉੱਪਰ ਹੈਂਡ ਵਰਕ ਆਊਗਾ, ਜੈਪੁਰੀ ਕਾਟਨ ਦੀ ਬਾਟਮ ਤੇ ਮਲਮਲ ਪ੍ਰਿੰਟਡ ਦੁਪੱਟਾ ਰਹੂਗਾ ਇਹਦੇ ਨਾਲ, 1450 ਰੁਪਏ ਰੇਟ ਰਹੂਗਾ। ਇਹ ਵੀ ਬਹੁਤ ਪਿਆਰੇ ਸੂਟ ਨੇ, ਇੱਕ ਤੋਂ ਇੱਕ ਜ਼ਿਆਦਾ ਸੋਹਣੀ ਵੈਰਾਈਟੀ ਹੈ ਜਿਹੜੀ ਮੈਂ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦੀ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਟਿਸਟਾ ਬ੍ਰਾਂਡ ਦੇ ਵਿੱਚ ਆ ਗਏ, ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਰਹੂਗੀ। ਇਹ ਰਨਿੰਗ ਫੈਬਰਿਕ ਮਿਲੂਗਾ, ਤੁਸੀਂ 2.5 ਮੀਟਰ ਵੀ ਲੈ ਸਕਦੇ ਹੋ, ਇਹਦੇ ਵਿੱਚੋਂ 5 ਮੀਟਰ ਵੀ ਲੈ ਸਕਦੇ ਹੋ। 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੀ ਮਿਲੇਗਾ। ਗੰਗਾ ਬ੍ਰਾਂਡ ਦੇ ਵਿੱਚ ਸੂਟ ਆ ਗਏ, ਪਿਓਰ ਕਾਟਨ ਦੇ ਵਿੱਚ ਸ਼ਰਟ ਆਊਗੀ ਤੇ ਐਮਬ੍ਰਾਇਡਰੀ ਮਿਲੂਗੀ, ਲੇਸ ਵਰਕ ਦਾ ਕੰਮ ਕੀਤਾ ਹੈ, ਕੋਟਾ ਡੋਰੀਆ ਦਾ ਇਹਦੇ ਨਾਲ ਡਿਜ਼ਾਈਨਰ ਜਿਹਾ ਦੁਪੱਟਾ ਆਊਗਾ, ਰੇਟ ਰਹੂਗਾ 2050 ਰੁਪਏ। ਇਹ ਨੇੜੇ ਤੋਂ ਚੈੱਕ ਕਰ ਲਓ, ਇਸ ਤਰ੍ਹਾਂ ਦੀ ਐਮਬ੍ਰਾਇਡਰੀ ਹੈ, ਫੁੱਲ ਹੈਵੀ ਐਮਬ੍ਰਾਇਡਰੀ ਆਊ, ਫੁੱਲ ਫਰੰਟ ਦੇ ਉੱਪਰ ਪੈਨਲ ਬਣਿਆ ਹੋਇਆ।
ਗੰਗਾ ਬ੍ਰਾਂਡ ਦੇ ਵਿੱਚ ਸੂਟ ਰਹਿਣਗੇ ਇਹ। ਪਿਓਰ ਕਾਟਨ ਦੇ ਵਿੱਚ, ਵਾਇਲਟ ਕਾਟਨ ਰਹੂਗੀ, ਫੈਬਰਿਕ ਹੈ ਇਹ। 220 ਰੁਪਏ ਮੀਟਰ ਦੇ ਹਿਸਾਬ ਨਾਲ ਸੂਟ ਆ ਜਿਹੜਾ ਇਹ ਮਿਲੇਗਾ। ਜਿੰਨਾ ਮਰਜ਼ੀ ਕੱਪੜਾ ਤੁਸੀਂ ਚੋਂ 2.5 ਮੀਟਰ ਲੈ ਲਓ, 5 ਮੀਟਰ ਲੈ ਲਓ, 220 ਰੁਪਏ ਦੇ ਹਿਸਾਬ ਨਾਲ। ਪਿਓਰ ਜਾਰਜਟ ਦੇ ਵਿੱਚ ਫੈਬਰਿਕ ਰਹੂ, ਹੈਂਡ ਕਰਾਫਟਡ ਸੂਟ ਰਹਿਣਗੇ ਇਹ। ਹੈਂਡ ਕਰਾਫਟਡ ਐਮਬ੍ਰਾਇਡਰੀ ਰਹੂਗੀ, ਕਾਂਥਾ ਵਰਕ ਵਾਲੀ, ਪਲੇਨ ਬਾਟਮ ਆਊ ਟਾਫਟਾ ਸਿਲਕ ਦੇ ਵਿੱਚ ਤੇ ਸ਼ਰਟ ਤੇ ਦੁਪੱਟਾ ਜਿਹੜਾ ਉਹ ਪਿਓਰ ਜਾਰਜਟ ਦੇ ਵਿੱਚ ਰਹੂਗਾ ਐਮਬ੍ਰਾਇਡਰੀ ਵਾਲਾ। ਫੁਲਕਾਰੀ ਦੀ ਕਢਾਈ ਵਾਂਗੂ ਇਹ ਸਾਰੀ ਐਮਬ੍ਰਾਇਡਰੀ ਹੈ। 1950 ਰੁਪਏ ਦਾ ਰੇਟ ਰਹੂਗਾ। ਪਲੇਨ ਬਾਟਮ ਟਾਫਟਾ ਸਿਲਕ ਦੇ ਵਿੱਚ ਆਊਗੀ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਤੇ 2.5 ਮੀਟਰ ਹੀ ਦੁਪੱਟਾ ਮਿਲੂਗਾ। ਪੂਰਾ ਖੁੱਲਾ ਡੁੱਲਾ ਫੈਬਰਿਕ ਰਹੂਗਾ। 1950 ਰੁਪਏ ਦਾ ਰੇਟ ਆ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਨਾ ਨਾ ਭੁੱਲਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਪੋਸਟਾਂ ਤੇ ਜਿਹੜੇ ਮੈਂ ਸ਼ਾਰਟ ਪਾਉਂਦੀ ਹਾਂ, ਉਹ ਵੀ ਦੇਖ ਲਿਆ ਕਰੋ ਤੇ ਸਾਰੀਆਂ ਪੋਸਟਾਂ ਆਪਣੀਆਂ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਪੋਸਟ ਮੇਰੇ ਕੋਲ ਬਹੁਤ ਹੁੰਦੀ ਹੈ ਤੇ ਥੋੜ੍ਹਾ ਜਿਹਾ ਟਾਈਮ ਦੀ ਕਮੀ ਹੋਣ ਕਰਕੇ ਇੰਨੀ ਪੋਸਟ ਨਹੀਂ ਹੁੰਦੀ। ਇਸ ਕਰਕੇ ਤਾਂ ਤੁਸੀਂ ਸਾਰੇ ਜਿੰਨੇ ਵੀ ਜਿਹੜੀ ਵੀ ਮੈਂ ਪੋਸਟ ਪਾਉਂਦੀ ਹਾਂ, ਉਹ ਤੁਸੀਂ ਦੇਖ ਲਿਓ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤਾਂ ਆਪਣਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਵੀ ਕੀਤੇ ਹੋਏ। ਬਾਕੀ ਜੇ ਕੋਈ ਤੁਹਾਨੂੰ ਕਿਸੇ ਸੂਟ ਬਾਰੇ ਕੋਈ ਵੀ ਤੁਹਾਡਾ ਡਾਊਟ ਆ ਤਾਂ ਉਹ ਤੁਸੀਂ WhatsApp ਤੇ ਮੈਸੇਜ ਕਰਕੇ ਕਲੀਅਰ ਕਰ ਸਕਦੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।